ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਮੈਂ ਬਹੁਤ ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਚਟਪਟੀ ਜੀ ਕਰਾਰੀ ਜੀ ਚਟਣੀ। ਇਹ ਚਟਣੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਫਰੈਂਡਸ ਕਿ ਤੁਸੀਂ ਬਾਰ-ਬਾਰ ਇਹਨੂੰ ਬਣਾਉਣਾ ਚਾਹੋਗੇ। ਤੇ ਇਹ ਆਪਾਂ ਮੋਟੀਆਂ ਮਿਰਚਾਂ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਰੈਸਪੀ ਜ਼ਰਾ ਵੀ ਪਸੰਦ ਆਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਫਰੈਂਡਸ। ਇੱਥੇ ਮੈਂ ਦੋ ਵੱਡੇ ਸਾਈਜ਼ ਦੇ ਪਿਆਜ਼ ਲੰਬੇ ਕੱਟ ਕੇ ਲੈ ਲਏ ਨੇ ਤੇ ਦੋ ਹੀ ਟਮਾਟਰ ਇਸ ਤਰੀਕੇ ਨਾਲ ਲੰਬੇ ਲੰਬੇ ਕੱਟ ਕੇ ਮੈਂ ਲਏ ਨੇ ਤੇ 4-5 ਇੱਥੇ ਹਰੀਆਂ ਮਿਰਚਾਂ ਲਈਆਂ ਮੈਂ ਮੋਟੇ ਸਾਈਜ਼ ਵਾਲੀਆਂ। ਇਹਨਾਂ ਮਿਰਚਾਂ ਦਾ ਟੇਸਟ ਵੱਖਰਾ ਹੁੰਦਾ ਫਰੈਂਡ, ਬਹੁਤ ਹੀ ਜ਼ਿਆਦਾ ਟੇਸਟੀ ਇਹਦੀ ਸਬਜ਼ੀ ਤੇ ਇਹਦੀ ਚਟਣੀ ਬਣਦੀ ਹੈ। ਤੁਸੀਂ ਮੇਰੇ ਚੈਨਲ ਤੇ ਇਹਦੀ ਆਲੂ ਤੇ ਜਿਹੜੀਆਂ ਮੋਟੀਆਂ ਮਿਰਚਾਂ ਇਹਨਾਂ ਦੀ ਇੱਕ ਮੈਂ ਸਬਜ਼ੀ ਦੀ ਰੈਸਪੀ ਹੁਣੇ ਪਾਈ ਸੀ, ਤੁਸੀਂ ਉਹ ਜ਼ਰੂਰ ਵੇਖੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਹਦੇ ਨਾਲ ਹੀ ਅਦਰਕ ਤੇ ਲਸਣ ਵੀ ਮੈਂ ਬਾਰੀਕ ਕੁੱਟ ਕੇ ਲਵਾਂਗੀ। ਇੱਥੇ 2 ਟੇਬਲ ਸਪੂਨ ਸਰ੍ਹੋਂ ਦਾ ਤੇਲ ਗਰਮ ਹੋ ਗਿਆ ਹੈ ਤੇ ਇਹਦੇ 'ਚ ਮੈਂ 1 ਚਮਚਾ ਜੀਰਾ ਤੇ ਅੱਧਾ ਚਮਚ ਰਾਈ ਪਾਤੀ ਤੇ ਅੱਧਾ ਚਮਚ ਆਪਾਂ ਸੌਂਫ ਪਾਵਾਂਗੇ ਤੇ ਥੋੜੀ ਜਿਹੀ ਆਪਾਂ ਇੱਥੇ ਮੇਥੀ ਦੇ ਦਾਣੇ ਵੀ ਪਾਵਾਂਗੇ, ਥੋੜੀ ਜਿਹੀ ਹਿੰਗ ਵੀ ਇੱਥੇ ਪਾਤੀ ਤੇ ਇਹਦੇ ਨਾਲ ਹੀ ਜਿਹੜੇ ਪਿਆਜ਼ ਆਪਾਂ ਲੰਬੇ ਕੱਟ ਕੇ ਤਿਆਰ ਕੀਤੇ ਸੀ ਉਹ ਮੈਂ ਪਾਤੇ। ਇੰਨੀ ਚਟਣੀ ਫਰੈਂਡਸ 3 ਜਣਿਆਂ ਵਾਸਤੇ ਬਣ ਜਾਂਦੀ ਏ। ਤੇ ਪਿਆਜ਼ ਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ, ਬਹੁਤਾ ਆਪਾਂ ਨਹੀਂ, ਥੋੜਾ ਜਿਹਾ ਕਰੰਚ ਰੱਖਾਂਗੇ। ਤੇ ਇਹਦੇ ਨਾਲ ਹੀ ਜਿਹੜਾ ਅਦਰਕ ਤੇ ਲਸਣ ਸੀ ਉਹਨੂੰ ਵੀ ਮੈਂ ਕੁੱਟ ਲਿਆ ਸੀ ਇਸ ਤਰੀਕੇ ਨਾਲ ਤੇ ਉਹ ਵੀ ਆਪਾਂ ਥੋੜੀ ਦੇਰ ਵਾਸਤੇ ਭੁੰਨ ਲਵਾਂਗੇ। ਫਲੇਮ ਤੁਸੀਂ ਮੀਡੀਅਮ ਰੱਖਿਆ ਜੇ। ਪਿਆਜ਼ ਨੂੰ ਆਪਾਂ ਬਹੁਤਾ ਬਰਾਊਨ ਨਹੀਂ ਕਰਨਾ, ਇਸ ਗੱਲ ਦਾ ਧਿਆਨ ਰੱਖਣਾ ਹੈ। ਤੇ 1 ਚਮਚ ਇੱਥੇ ਲਾਲ ਮਿਰਚ ਪਾਊਡਰ, ਅੱਧਾ ਚਮਚ ਹਲਦੀ ਦਾ ਤੇ 1.5 ਕੁ ਚਮਚ ਆਪਾਂ ਧਨੀਆ ਪਾਊਡਰ ਪਾਵਾਂਗੇ। ਤੇ ਇਹਦੇ ਨਾਲ ਹੀ ਆਪਾਂ ਥੋੜੀ ਜੀ ਅੱਧਾ ਕੁ ਚਮਚ ਕਾਲੀ ਮਿਰਚ ਕੁੱਟੀ ਹੋਈ ਮੈਂ ਪਾਤੀ, ਤੁਸੀਂ ਪਾਊਡਰ ਵੀ ਪਾ ਸਕਦੇ ਹੋ। ਤੇ 1 ਚਮਚ ਦੇ ਕਰੀਬ ਕਸੂਰੀ ਮੇਥੀ ਪਾਵਾਂਗੇ ਤੇ ਥੋੜਾ ਜਿਹਾ ਆਪਾਂ ਗਰਮ ਮਸਾਲਾ ਵੀ ਐਡ ਕਰਾਂਗੇ, ਚਮਚ ਦਾ ਚੌਥਾ ਹਿੱਸਾ। ਤੇ ਇਹਨਾਂ ਮਸਾਲਿਆਂ ਨੂੰ 30 ਸੈਕਿੰਡਾਂ ਵਾਸਤੇ ਭੁੰਨ ਲਵਾਂਗੇ। ਇਹ ਚਟਣੀ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਵੇਖਿਓ ਫਰੈਂਡ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਅੱਜ ਕੱਲ੍ਹ ਮੋਟੀਆਂ ਮਿਰਚਾਂ ਉਹ ਵੀ ਆ ਰਹੀਆਂ ਨੇ ਤੇ ਤੁਸੀਂ ਜ਼ਰੂਰ ਬਣਾ ਕੇ ਵੇਖਿਓ ਤੇ ਝਟਪਟ ਇਹ ਬਣ ਕੇ ਤਿਆਰ ਹੋ ਜਾਂਦੀ ਹੈ, ਬਿਲਕੁਲ ਟਾਈਮ ਨਹੀਂ ਲੱਗਣਾ। ਤੇ 1 ਟੇਬਲ ਸਪੂਨ ਦੇ ਕਰੀਬ ਇੱਥੇ ਆਪਾਂ ਲਵਾਂਗੇ ਫਰੈਸ਼ ਮਲਾਈ। ਮਲਾਈ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਇਸ 'ਚ, ਜਦੋਂ ਤੱਕ ਇਹਦਾ ਘਿਓ ਜਿਹਾ ਅਲੱਗ ਨਾ ਹੋ ਜਾਏ। ਤੇ ਮਲਾਈ ਵੀ ਆਪਣੀ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ। ਤੇ ਹੁਣ ਪਾਵਾਂਗੇ ਆਪਾਂ ਲੰਬੇ ਕੱਟੇ ਹੋਏ ਟਮਾਟਰ। ਟਮਾਟਰ ਮੈਂ ਇੱਥੇ 2 ਲਏ ਸੀ ਤੇ 2 ਹੀ ਪਿਆਜ਼ ਲਏ ਸੀ। ਟਮਾਟਰਾਂ ਨੂੰ ਆਪਾਂ ਮਿਕਸ ਕਰ ਦਿੰਦੇ ਹਾਂ ਤੇ ਟਮਾਟਰ ਜਲਦੀ ਸੌਫਟ ਹੋ ਜੇ ਇਸ ਵਾਸਤੇ ਆਪਾਂ ਸਵਾਦ ਅਨੁਸਾਰ ਨਮਕ ਪਾਵਾਂਗੇ। 1 ਚਮਚ ਦੇ ਕਰੀਬ ਮੈਂ ਇੱਥੇ ਨਮਕ ਲਿਆ।
ਤੇ ਇਹਨੂੰ ਹਲਕਾ ਜਿਹਾ ਮਿਕਸ ਕਰਕੇ ਢੱਕਣ ਲਾ ਕੇ ਆਪਾਂ 3 ਕੁ ਮਿੰਟ ਪਕਾ ਲਵਾਂਗੇ, ਜ਼ਿਆਦਾ ਨਹੀਂ ਜ਼ਰੂਰਤ ਹੈਗੀ। ਤੇ ਫਰੈਂਡ, 3 ਕੁ ਮਿੰਟ ਲੱਗੇ ਨੇ ਤੇ ਟਮਾਟਰ ਜਿਹੜੇ ਸੌਫਟ ਹੋ ਚੁੱਕੇ ਨੇ। ਮੈਂ ਤੁਹਾਨੂੰ ਹੁਣੇ ਤੋੜ ਕੇ ਦਿਖਾਨੀ ਆ, ਦਬਾ ਕੇ ਦਿਖਾਨੀ ਆ। ਇਹ ਦੇਖੋ, ਟਮਾਟਰ ਪੂਰੀ ਤਰੀਕੇ ਨਾਲ ਮੈਸ਼ ਹੋ ਰਹੇ ਨੇ। ਬਸ ਇੰਨੇ ਹੀ ਥੋੜ੍ਹੇ ਜਿਹੇ ਮੈਸ਼ ਵੀ ਕਰ ਲਿਆ ਜੇ। ਤੇ ਹੁਣ ਆਪਾਂ ਪਾਵਾਂਗੇ 1 ਚਮਚਾ ਦਹੀਂ। ਇਹ ਦਹੀਂ ਖੱਟਾ ਹੈਗਾ, ਇਸ ਵਾਸਤੇ ਮੈਂ ਥੋੜ੍ਹਾ ਐਡ ਕੀਤਾ ਹੈ। ਜੇਕਰ ਤੁਹਾਡੇ ਕੋਲ ਫਰੈਸ਼ ਦਹੀਂ ਹੋਵੇ ਤਾਂ ਉਹ 2-3 ਟੇਬਲ ਸਪੂਨ ਤੁਸੀਂ ਪਾ ਸਕਦੇ ਹੋ। ਜੇਕਰ ਤੁਹਾਨੂੰ ਦਹੀਂ ਦਾ ਜਿਹੜਾ ਟੇਸਟ ਵਧੀਆ ਨਾ ਲੱਗੇ ਤਾਂ ਤੁਸੀਂ ਇੱਕ ਟਮਾਟਰ ਵਧਾ ਸਕਦੇ ਹੋ, ਪਰ ਦਹੀਂ ਦਾ ਟੇਸਟ ਇਸ 'ਚ ਬਹੁਤ ਹੀ ਵਧੀਆ ਆਊਗਾ। ਮਲਾਈ ਤੇ ਦਹੀਂ ਆਪਾਂ ਦੋਨੋਂ ਯੂਜ਼ ਕਰਾਂਗੇ ਤੇ ਇਹ ਦੋਵੇਂ ਕੋਈ ਨੁਕਸਾਨ ਨਹੀਂ ਕਰਦੇ। ਤੇ ਜਿਹੜੀਆਂ ਮੋਟੀਆਂ ਮਿਰਚਾਂ ਸੀ, ਉਹ ਵੀ ਮੈਂ ਥੋੜ੍ਹੀਆਂ ਜਿਹੀਆਂ ਮਿਕਸ ਕਰਕੇ ਢੱਕਣ ਲਾ ਕੇ 2 ਕੁ ਮਿੰਟ ਪਕਾਵਾਂਗੇ। ਤੇ ਮਿਰਚਾਂ ਜਿਹੜੀਆਂ ਹਲਕੀਆਂ ਜਿਹੀਆਂ ਸੌਫਟ ਹੋ ਚੁੱਕੀਆਂ ਨੇ। ਤੇ ਹੁਣ ਆਪਾਂ ਗਰਮ ਪਾਣੀ ਐਡ ਕਰਾਂਗੇ, ਅੱਧਾ ਕੁ ਗਿਲਾਸ, ਜ਼ਿਆਦਾ ਪਾਣੀ ਆਪਾਂ ਐਡ ਨਹੀਂ ਕਰਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਢੱਕਣ ਲਾ ਕੇ ਆਪਾਂ 3 ਕੁ ਮਿੰਟ ਹੋਰ ਪਕਾ ਲਵਾਂਗੇ। 10 ਮਿੰਟਾਂ ਵਿੱਚ ਇਹ ਜਿਹੜੀ ਚਟਣੀ ਹੈ ਉਹ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਸਬਜ਼ੀ ਵੀ ਕਹਿ ਸਕਦੇ ਹੋ। ਤੇ ਲਾਸਟ ਇੰਗਰੀਡੀਐਂਟ ਇਸ 'ਚ ਆਪਾਂ ਪਾਵਾਂਗੇ ਘਿਓ। ਇਹ ਦੇਸੀ ਘਿਓ ਨਾਲ ਇਸ ਚਟਣੀ ਦਾ ਜਿਹੜਾ ਟੇਸਟ ਹੈ ਉਹ ਦੁੱਗਣਾ ਹੋ ਜਾਏਗਾ ਫਰੈਂਡ। ਜੇਕਰ ਤੁਸੀਂ ਸਕਿਪ ਕਰਨਾ ਚਾਹੋ ਤਾਂ ਕਰ ਸਕਦੇ ਹੋ, ਪਰ ਮੇਰੇ ਕਹਿਣ ਦੇ ਨਾਲ ਤੁਸੀਂ ਇਹ ਜ਼ਰੂਰ ਪਾਇਓ ਜੇ। ਤੇ ਚਟਣੀ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਰੈਸਪੀ ਬਹੁਤ ਜ਼ਿਆਦਾ ਪਸੰਦ ਆਈ ਹੋਵੇਗੀ। ਜੇਕਰ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਫਰੈਂਡਸ।